ਅੱਜ ਜਲਾਲਾਬਾਦ ਪੁਲਿਸ ਨੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਸੂਬਾ ਆਗੂ ਜਸਵੰਤ ਘੁਬਾਇਆ ਨੂੰ ਤੜਕਸਾਰ ਕੀਤਾ ਗ੍ਰਿਫਤਾਰ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਕੱਲ੍ਹ ਆਜ਼ਾਦੀ ਦਿਹਾੜੇ ਦੇ ਸਬੰਧ ਵਿੱਚ ਪੂਰੇ ਸੂਬੇ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਿਰੰਗਾ ਝੰਡਾ ਲਹਿਰਾ ਕੇ ਸੁਤੰਤਰਤਾ ਦਿਵਸ ਮਨਾਇਆ ਜਾਣਾ ਹੈ। ਉੱਥੇ ਹੀ ਦੂਜੇ ਪਾਸੇ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਕੱਲ੍ਹ ਪੰਦਰਾਂ ਅਗਸਤ ਦੇ ਮੌਕੇ ਜਲੰਧਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਿਰਾਓ ਕੀਤਾ ਜਾਣਾ ਸੀ, ਪਰ ਅੱਜ ਤੜਕਸਾਰ ਹੀ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਸੂਬਾ ਕਨਵੀਨਰ ਜਸਵੰਤ ਘੁਬਾਇਆ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਨੂੰ ਲੈ ਕੇ ਹੁਣ ਬੇਰੁਜ਼ਗਾਰ ਸਾਂਝਾ ਮੋਰਚਾ ਜਥੇਬੰਦੀ ਅਤੇ ਭਰਾਤਰੀ ਜਥੇਬੰਦੀਆਂ ਦੇ ਵੱਲੋਂ ਡੀਐਸਪੀ ਜਲਾਲਾਬਾਦ ਦੇ ਦਫ਼ਤਰ ਦੇ ਬਾਹਰ ਇਕੱਠ ਕੀਤਾ ਗਿਆ ਅਤੇ ਆਪਦੇ ਸਾਥੀ ਜਸਵੰਤ ਘੁਬਾਇਆ ਦੀ ਰਿਹਾਈ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਸੂਬਾ ਆਗੂ ਜਸਵੰਤ ਘੁਬਾਇਆ ਨੂੰ ਰਿਹਾ ਕਰ ਦਿੱਤਾ ਹੈ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਜਥੇਬੰਦੀਆਂ ਦੇ ਵੱਖ-ਵੱਖ ਆਗੂ ਸਾਹਿਬਾਨਾਂ ਦੇ ਨਾਲ। ਕੀ ਨਾਮ ਹੈ ਤੇ ਕਿਹੜੀ ਯੂਨੀਅਨ ਤੋਂ?
ਰਮਨ ਕੁਮਾਰ ਮਲੋਟ ਜੀ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਜੀ।
ਅੱਜ ਡੀਐਸਪੀ ਜਲਾਲਾਬਾਦ ਦੇ ਦਫ਼ਤਰ ਵਿਖੇ ਪਹੁੰਚੇ ਹੋ, ਮ- ਮਸਲਾ ਕੀ ਹੈ ਪੂਰਾ?
ਦੇਖੋ ਜੀ, ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕਹਾਉਂਦੀ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਨਿਕਲੇ ਹੋਏ ਆ, ਧਰਨਿਆਂ ਦੇ ਵਿੱਚੋਂ ਨਿਕਲੇ ਹੋਏ ਆ, ਤੇ ਜਿਹੜੀ ਸਰਕਾਰ ਆ ਜਿਹੜੀ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਲਈ ਹਮੇਸ਼ਾ ਸਾਡੇ ਦਰਵਾਜ਼ੇ ਖੁੱਲੇ ਹੋਣਗੇ, ਜਥੇਬੰਦੀਆਂ ਲਈ ਕੋਈ ਵੀ ਆ ਸਕਦਾ। ਇਹ ਉਹ ਸਰਕਾਰ ਜਿਹੜੀ ਹੈਗੀ ਆ ਬਹੁਤ ਹੀ ਘਟੀਆ ਪੁਣੇ ਤੇ ਉਤਰੀ ਹੋਈ ਹੈ, ਤਾਨਾਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਪੁਲਿਸ ਨੂੰ ਆਪਦਾ ਹੱਥ ਟੋਕਾ ਬਣਾਇਆ ਹੋਇਆ। ਸਾਡੀ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜਿਹੜੀ ਸੂਬਾ ਪੱਧਰੀ ਕਾਲ ਸੀਗੀ, ਕੱਲ ਜਿਹੜਾ ਜਲੰਧਰ ਵਿਖੇ ਸੀਐਮ ਸਾਹਿਬ ਝੰਡਾ ਲਹਿਰਾਉਣ ਜਾ ਰਹੇ ਆ, ਉੱਥੇ ਵਿਰੋਧ ਕਰਨ ਦਾ, ਔਰ ਇਸ ਨੂੰ ਵਿੱਚ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੈ ਉੱਥੇ ਵੀ ਜਿਹੜਾ ਹੈਗਾ ਸੀ ਵਿਰੋਧ ਕਰਨ ਦਾ ਪ੍ਰੋਗਰਾਮ ਸੀ। ਇਸ ਲਈ ਜਿਹੜਾ ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ, ਉਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਅਸੀਂ ਲੰਮੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਹਾਂ।
ਵਿਰੋਧ ਕਿਉਂ ਕਰਨਾ ਤੁਸੀਂ?
ਜਦੋਂ ਦੀ ਇਹ ਸਰਕਾਰ ਬਣੀ ਹੈ, ਇਸ ਸਰਕਾਰ ਨੇ ਸਿੱਖਿਆ ਮਹਿਕਮਾ ਵਿੱਚ ਚਾਹੇ ਸਿਹਤ ਮਹਿਕਮਾ, ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਵੀ ਜਾਰੀ ਨਹੀਂ ਕੀਤਾ। ਅਸੀਂ ਉਹ ਭਰਤੀ ਦਾ ਇਸ਼ਤਿਹਾਰ ਜਾਰੀ ਕਰਾਉਣ ਦੇ ਲਈ ਆਪਦਾ ਸਮੇਂ ਬਾਅਦ ਸਮੇਂ ਪ੍ਰੋਗਰਾਮ ਜਿਹੜੇ ਉਲੀਕਦੇ ਰਹਿੰਦੇ ਹਾਂ, ਉਸੇ ਤਹਿ ਤੇ ਪ੍ਰੋਗਰਾਮ ਉਲੀਕਿਆ ਗਿਆ ਸੀ।
ਤੇ ਅੱਜ ਪਹੁੰਚੇ ਹੋ, ਕੀ ਮਸਲਾ ਹੈ ਅੱਜ?
ਦੇਖੋ, ਜਦੋਂ ਇਹ ਸਾਡਾ ਪ੍ਰੋਗਰਾਮ ਰਾਜ ਪੱਧਰੀ ਉਲੀਕਿਆ ਹੋਇਆ ਸੀ ਤੇ ਸਾਡੇ ਇੱਥੋਂ ਜਿਹੜੇ ਜਸਵੰਤ ਘੁਬਾਇਆ ਜੀ ਆ, ਉਹ ਜਥੇਬੰਦੀ ਨੂੰ ਲੀਡ ਕਰਦੇ ਔਰ ਬੇਰੁਜ਼ਗਾਰ ਸਾਂਝੇ ਮੋਰਚੇ 'ਚੋਂ ਵੀ ਸੂਬਾ ਕਨਵੀਨਰ ਹੈ, ਉਹਨਾਂ ਨੂੰ ਇਲੀਗਲ ਤਰੀਕੇ ਦੇ ਨਾਲ ਇੱਥੋਂ ਦੀ ਪੁਲਿਸ ਨੇ ਸਵੇਰੇ ਚਾਰ ਵਜੇ ਮੂੰਹ ਹਨੇਰੇ ਘਰੋਂ ਚੱਕ ਕੇ ਲੈ ਆਂਦਾ ਔਰ ਉਸ ਤੋਂ ਬਾਅਦ ਨਾ ਤਾਂ ਪਰਿਵਾਰ ਨੂੰ, ਨਾ ਕਿਸੇ ਉਹਨਾਂ ਦੇ ਮੋਹਤਬਾਰ ਨੂੰ, ਪਿੰਡ ਦੇ ਨੂੰ, ਕਿਸੇ ਨੂੰ ਵੀ ਨਹੀਂ ਦੱਸਿਆ ਗਿਆ ਇਸ ਸਮੇਂ ਤੱਕ ਉਹ ਕਿੱਥੇ ਰੱਖਿਆ ਹੋਇਆ। ਇਸ ਕਰਕੇ ਸਾਨੂੰ ਮਜਬੂਰਨ ਵਸ ਜਿਹੜਾ ਹੈਗਾ ਜਥੇਬੰਦੀ ਦੇ ਆਗੂ ਨੂੰ ਇੱਥੇ ਪਹੁੰਚਣਾ ਪਿਆ। ਡਿਪਟੀ ਸਾਹਿਬ ਦੇ ਅਸੀਂ ਦਫ਼ਤਰ ਵਾਸਤੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹ ਹਜੇ ਤੱਕ ਇਸ ਤਰੀਕੇ ਨਾਲ ਹਜੇ ਕਹਿ ਰਹੇ ਕਿ ਅਸੀਂ ਅਫਸਰਾਂ ਨਾਲ ਗੱਲਬਾਤ ਕਰ ਲਈਏ। ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ, ਜਾਂ ਤਾਂ ਜਿਹੜੇ ਸਾਡੇ ਬੰਦੇ ਦਾ ਕੋਈ ਕਸੂਰ ਦੱਸਿਆ ਜਾਵੇ, ਕਿੱਥੇ ਹੈਗਾ ਥਾਣੇ 'ਚ ਦੱਸਿਆ ਜਾਵੇ, ਉਸ ਨੂੰ ਮੈਜਿਸਟਰੇਟ ਕੋਲ ਪੇਸ਼ ਕੀਤਾ ਜਾਵੇ, ਅਸੀਂ ਆਪਦੀ ਕਾਰਵਾਈ ਕਰੀਏ। ਜੇਕਰ ਉਸ ਨੂੰ ਤੁਸੀਂ ਇਲੀਗਲ ਤਰੀਕੇ ਨਾਲ ਡਿਟੇਨ ਰੱਖਿਆ ਹੋਇਆ ਤਾਂ ਸਾਡੇ ਕੋਲ ਇੱਕੋ ਤਰੀਕਾ, ਅਸੀਂ ਸਿਰਫ ਪੰਜ ਚਾਰ ਮਿੰਟ ਦਾ ਉਹਨਾਂ ਸਮਾਂ ਮੰਗਿਆ, ਅਸੀਂ ਆਉਣ ਵਾਲੇ ਪੰਜ ਚਾਰ ਮਿੰਟਾਂ ਬਾਅਦ ਰੋਡ ਜਾਮ ਕਰਨ ਜਾ ਰਹੇ ਹਾਂ।
ਪਾਸ ਬੇਰੁਜ਼ਗਾਰ ਯੂਨੀਅਨ ਦਾ ਕਨਵੀਨਰ ਸੀ, ਉਹਨੂੰ ਸਵੇਰੇ ਚਾਰ ਵਜੇ ਅਰੈਸਟ ਕੀਤਾ ਗਿਆ। ਅਸੀਂ ਉਹਦੀ ਰਿਹਾਈ ਲਈ ਇੱਥੇ ਡੀਐਸਪੀ ਸਾਹਿਬ ਨੂੰ ਮਿਲਣ ਲਈ ਆਏ ਸੀ ਵੀ ਉਹਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਵੀ ਕੀ ਉਹਨੇ ਕੀ ਐਡਾ ਜੁਰਮ ਕੀਤਾ ਹੈਗਾ?
ਬਾਈ, ਅਰੈਸਟ ਕਿਉਂ ਕੀਤਾ ਗਿਆ?
ਉਹ ਜਿਹੜਾ ਹੁਣ ਕੱਲ ਨੂੰ ਪੰਦਰਾਂ ਅਗਸਤ ਤੇ ਜਿਹੜੀ ਪੰਜਾਬ ਸਰਕਾਰ ਵੱਡੇ ਇੱਥੇ ਜਿਹੜਾ ਆਜ਼ਾਦੀ ਦੇ ਜਸ਼ਨ ਮਨਾ ਰਹੀ ਹੈਗੀ ਆ, ਉਹ ਸਾਡੇ ਬੇਰੁਜ਼ਗਾਰ ਦੱਸਣ ਲਈ ਇਹ ਇਹਨਾਂ ਨੇ ਕੋਈ ਪ੍ਰੋਗਰਾਮ ਸੂਬਾ ਪੱਧਰੀ ਉਲੀਕਿਆ ਹੋਇਆ ਸੀਗਾ ਵੀ ਉਹਨਾਂ ਦੇ ਸੂਬਾ ਪੱਧਰੀ ਪ੍ਰੋਗਰਾਮ ਦੇ ਵਿੱਚ ਵਿਘਨ ਪਾਉਣ ਦੇ ਲਈ। ਅਸੀਂ ਇਹ ਸਮਝਦੇ ਹਾਂ ਵੀ ਪੰਜਾਬ ਸਰਕਾਰ ਜਿਹੜੀ ਜ਼ਬਾਨਬੰਦੀ ਕਰ ਰਹੀ ਹੈਗੀ ਆ ਵੀ ਜਿਹੜੇ ਸਾਡੇ ਬੇਰੁਜ਼ਗਾਰ ਇਹਨਾਂ ਦੀਆਂ ਨੀਤੀਆਂ ਦੇ ਸਤਾਏ ਹੋਏ, ਜਿਹੜੇ ਇਹ ਵੱਡੇ ਵੱਡੇ ਦਾਅਵੇ ਕਰਦੇ ਆ ਵੀ ਅਸੀਂ ਪੈਂਤੀ ਹਜ਼ਾਰ ਛੱਤੀ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਦੇ ਦਿੱਤੀਆਂ ਹੈਗੀਆਂ, ਉਹ ਇਹ ਜਿਹੜੇ ਬੇਰੁਜ਼ਗਾਰ ਅਧਿਆਪਕ ਹੈਗੇ ਉਹ ਦੱਸ ਰਹੇ ਹੈਗੇ ਆ ਵੀ ਕਿਵੇਂ ਪੰਜਾਬ ਸਰਕਾਰ ਸਰਾਸਰ ਜਿਹੜੇ ਝੂਠ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈਗੀ ਆ ਤੇ ਇਹ ਸੱਤਾ ਤੇ ਲਗਾਤਾਰ ਕਾਬਜ ਹੈਗੀ ਆ, ਵੀ ਇਹਨੇ ਸਰਾਸਰ ਲੋਕਾਂ ਦੇ ਨਾਲ ਠੱਗੀਆਂ, ਝੂਠ ਤੋਂ ਸਿਵਾਏ ਪੰਜਾਬ ਸਰਕਾਰ ਦੇ ਕੋਲੇ ਕੁਝ ਨਹੀਂ ਹੈ। ਇਸੇ ਜੁਰਮ ਦੇ ਵਿੱਚ ਫੜ ਕੇ ਸਾਡੇ ਸਾਥੀ ਨੂੰ ਜਿਹੜਾ ਇਹ ਇਹਨਾਂ ਨੇ ਅਰੈਸਟ ਕੀਤਾ ਹੋਇਆ। ਅਸੀਂ ਇਸ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਹੈਗੇ ਆ ਵੀ ਜੇਕਰ ਸਾਡਾ ਸਾਥੀ ਕੁਝ ਸਮੇਂ ਤੱਕ ਇਹ ਬਿਨਾਂ ਸ਼ਰਤ ਰਿਹਾ ਨਹੀਂ ਕਰਦੇ ਤਾਂ ਇਹ ਜਿਹੜਾ ਪੰਦਰਾਂ ਅਗਸਤ ਦਾ ਜਿਹੜਾ ਜਸ਼ਨ ਮਨਾਉਣ ਦੀਆਂ ਵੱਡੀਆਂ ਤਿਆਰੀਆਂ ਕਰਦੇ ਹੈਗੇ ਆ, ਅਸੀਂ ਦੱਸਾਂਗੇ ਵੀ ਸਾਡੇ ਪੰਜਾਬ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਕਿਸ ਤਰ੍ਹਾਂ ਬੇਰੁਜ਼ਗਾਰੀ ਚਰਮ ਸੀਮਾ ਦੇ ਉੱਤੇ ਪਹੁੰਚੀ ਹੋਈ ਆ, ਲੋਕਾਂ ਦੇ ਜਿਹੜੇ ਬੁਨਿਆਦੀ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਜਿਹੜੀਆਂ ਨਿੱਜੀਕਰਨ ਦੀਆਂ, ਪ੍ਰਾਈਵੇਟੇਸ਼ਨ ਦੀਆਂ ਨੀਤੀਆਂ ਹੈਗੀਆਂ, ਉਹਦੇ ਤਹਿਤ ਕਿੰਨਾ ਜਿਹੜੇ ਇਹਨਾਂ ਸਾਡੇ ਬੇਰੁਜ਼ਗਾਰਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ।
ਹੁਣ ਪਹੁੰਚੇ ਹੋ ਡੀਐਸਪੀ ਦਫ਼ਤਰ ਦੇ ਬਾਹਰ, ਕੋਈ ਗੱਲਬਾਤ ਹੋਈ ਹੈ ਡੀਐਸਪੀ ਸਾਹਿਬ ਨਾਲ?
ਡੀਐਸਪੀ ਸਾਹਿਬ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਹੈਗੇ ਆ, ਕੋਈ ਹੱਲੇ ਇਹਨਾਂ ਨੇ ਓਡੀ ਸਾਰਥਕ ਗੱਲ ਨਹੀਂ ਕੀਤੀ। ਉਹ ਕਹਿੰਦੇ ਅਸੀਂ ਐਸਪੀ ਸਾਹਿਬ ਨਾਲ ਗੱਲ ਕਰਦੇ ਆ, ਤੁਹਾਡਾ ਬੰਦਾ ਜਿਹੜਾ ਇਹ ਰਿਹਾ ਕਰ ਦਿੰਨੇ ਹੈਗੇ ਆ ਕੁਝ ਸਮੇਂ ਤੱਕ। ਹੁਣ ਇਹਨਾਂ ਨੂੰ ਪੰਜ ਸੱਤ ਮਿੰਟ ਅਸੀਂ ਦਿੱਤੇ ਹੈਗੇ, ਜੇਕਰ ਸਾਡਾ ਇਹ ਸਾਥੀ ਰਿਹਾ ਨਹੀਂ ਕਰਦੇ ਤਾਂ ਅਸੀਂ ਕੋਈ ਮੀਟਿੰਗ ਕਰਕੇ ਤਿੱਖਾ ਐਕਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਮਿੰਟਾਂ ਤੱਕ ਉਲੀਕਾਂਗੇ।
ਪੂਰਾ ਮਾਮਲਾ ਕੀ ਹੈ ਸਰ?
ਇਹ ਕੋਈ ਧਰਨਾ ਦੇਣਾ ਇਹਨਾਂ ਨੇ ਬੇਰੁਜ਼ਗਾਰ ਯੂਨੀਅਨ ਵਾਲਿਆਂ ਨੇ, ਤੇ ਉਹਦੇ ਸੰਬੰਧ ਚ ਇਹ ਅਸੀਂ ਪ੍ਰੀਵੈਂਟਿਵ ਅਰੈਸਟ ਕਰੀ ਸੀਗੀ ਤੇ ਉਹਦੇ ਸੰਬੰਧ ਚ ਇਹ ਆਏ ਸੀ ਇਕੱਠੇ ਹੋ ਕੇ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਕਾਰਵਾਈ ਨਹੀਂ ਕਰਾਂਗੇ, ਇਸ ਕਰਕੇ ਇਹਨਾਂ ਨੂੰ ਜਾਣ ਦਿੱਤਾ ਗਿਆ।
ਸਰ, ਪੁਲਿਸ ਵੱਲੋਂ ਇਹਨਾਂ ਦਾ ਕੋਈ ਯੂਨੀਅਨ ਦਾ ਕੋਈ ਵਿਅਕਤੀ ਵੀ ਚੱਕਿਆ, ਗ੍ਰਿਫਤਾਰ ਕੀਤਾ?
ਨਹੀਂ, ਆਪਣਾ ਹਾਊਸ ਅਰੈਸਟ ਕੀਤਾ ਸੀਗਾ ਜਸਵੰਤ ਸਿੰਘ, ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਤੇ ਇਸ ਤੇ ਫਿਰ ਛੱਡ ਦਿੱਤਾ ਗਿਆ।
ਇਹ ਧਰਨਾ ਕਿੱਥੇ ਦੇਣ ਜਾ ਰਹੇ ਸੀ ਸਰ?
ਧਰਨਾ ਇੱਥੇ ਬੱਸ ਸਟੈਂਡ ਤੇ ਦੇਣ ਲੱਗੇ ਸੀ, ਬੱਸ ਸਟੈਂਡ ਜਲਾਲਾਬਾਦ।
ਪੰਦਰਾਂ ਅਗਸਤ ਨੂੰ ਲੈ ਕੇ?
ਪੰਦਰਾਂ ਅਗਸਤ ਨੂੰ ਲੈ ਕੇ। ਇਹਨਾਂ ਦੀ ਮੰਗਾਂ ਨੇ ਵੀ ਅਸੀਂ ਪੰਦਰਾਂ ਅਗਸਤ ਤੇ ਪ੍ਰੋਟੈਸਟ ਕਰਨਾ ਹੈ, ਜਦਕਿ ਆਜ਼ਾਦੀ ਦਾ ਦਿਹਾੜਾ ਹੈਗਾ।
ਡੀਐਸਪੀ ਸਾਹਿਬ ਨਾਲ ਦੁਬਾਰਾ ਗੱਲਬਾਤ ਹੋਈ ਹੈ ਤਾਂ ਕੀ ਉਹਨਾਂ ਨੇ ਕਿਹਾ ਜੀ?
ਦੇਖੋ ਜੀ, ਏਕੇ ਦੇ ਵਿੱਚ ਕਹਿੰਦੇ ਬਲ ਹੁੰਦਾ, ਏਕੇ ਦੀ ਹਮੇਸ਼ਾ ਜਿੱਤ ਹੁੰਦੀ ਆ। ਜਥੇਬੰਦੀਆਂ ਹਮੇਸ਼ਾ ਹੀ ਏਕੇ ਨਾਲ ਚੱਲਦੀਆਂ ਤੇ ਪ੍ਰਭਾਵਨਾ ਚੱਲਦੀਆਂ, ਕਿਉਂਕਿ ਸਾਡੇ ਨਾਲ ਜਿਹੜਾ ਹੈਗਾ ਹਮੇਸ਼ਾ ਅਸੀਂ ਵੀ ਸਾਥ ਦਿੰਦੇ ਹਾਂ, ਭਰਾਤਰੀ ਜਥੇਬੰਦੀਆਂ ਸਾਡਾ ਸਾਥ ਦਿੰਦੀਆਂ। ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਜਿਹੜਾ ਜਥੇਬੰਦੀਆਂ ਦਾ ਜਿਹੜਾ ਹੈਗਾ ਕੇਡਰ ਵਧਣਾ ਸ਼ੁਰੂ ਹੋ ਗਿਆ, ਜਿਹੜੀਆਂ ਸਾਥ ਵਾਲੀਆਂ ਦੇਣ ਵਾਲੀਆਂ ਜਥੇਬੰਦੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਇਸ ਲਈ ਹੁਣ ਜਿਹੜਾ ਪਹਿਲਾਂ ਜਿਹੜੀ ਗੱਲ ਕਰਦੇ ਸੀ ਕਿ ਅਸੀਂ ਜਿਹੜਾ ਦੇਵਾਂਗੇ ਤੁਹਾਡਾ ਸਾਥੀ ਤਾਂ ਕੰਡੀਸ਼ਨਲ ਦੇਵਾਂਗੇ, ਉਸ ਨੂੰ ਹਾਊਸ ਅਰੈਸਟ ਕਰਾਂਗੇ ਜਾਂ ਲਿਖ ਕੇ ਦੇ ਕੇ ਜਾਓ, ਤਾਂ ਅਸੀਂ ਜਿਹੜੀ ਚੀਜ਼ ਤੇ ਅੜੇ ਸੀ ਉਸ ਚੀਜ਼ ਤੇ ਹੁਣ ਐਗਰੀ ਹੋ ਕੇ ਸਾਨੂੰ ਅਨਕੰਡੀਸ਼ਨਲ ਜਿਹੜਾ ਸਾਡਾ ਸਾਥੀ ਹੈ ਜਿਹੜਾ ਜਸਵੰਤ ਘੁਬਾਇਆ, ਉਸ ਨੂੰ ਰਿਲੀਜ਼ ਕੀਤਾ ਜਾ ਰਿਹਾ ਔਰ ਥੋੜੇ ਹੀ ਸਮੇਂ ਦੇ ਵਿੱਚ ਇੱਥੇ ਉਹਨੂੰ ਬੁਲਾਇਆ ਜਾ ਰਿਹਾ।
ਤੇ ਜਿਹੜਾ ਬਾਈ ਜੀ ਤੁਹਾਡੇ ਵੱਲੋਂ ਕੱਲ ਆਜ਼ਾਦੀ ਦਿਹਾੜੇ ਮੌਕੇ ਪ੍ਰੋਟੈਸਟ ਕੀਤਾ ਜਾਣਾ ਸੀਗਾ, ਉਹ ਤੇ
ਦੇਖੋ ਜੀ, ਉਹ ਸਾਡਾ ਪ੍ਰੋਟੈਸਟ ਸਟੈਂਡ ਕਰਦਾ। ਸਾਡੇ ਘੱਟੋ ਘੱਟ ਅਣਗਿਣਤ ਸਾਥੀ ਜਲੰਧਰ ਵੀ ਪਹੁੰਚ ਚੁੱਕਿਆ, ਈਸੜੂ ਵੀ ਪਹੁੰਚ ਚੁੱਕਿਆ। ਅਸੀਂ ਵੀ ਜਿਹੜੇ ਸਾਥੀ ਖੜੇ ਉੱਥੇ ਹੀ ਹੁੰਦੇ ਇਸ ਵੇਲੇ, ਜੇਕਰ ਆ ਰੌਲਾ ਨਾ ਹੁੰਦਾ ਤਾਂ ਅਸੀਂ ਵੀ ਇਹ ਤੋਂ ਬਾਅਦ ਸਾਰਿਆਂ ਨੇ ਮੂਵ ਕਰਨਾ, ਉਹ ਪ੍ਰੋਗਰਾਮ ਹੋਊਗਾ। ਸੀਐਮ ਨੂੰ ਘੇਰ ਕੇ ਜ਼ਰੂਰ ਸਵਾਲ ਕੀਤੇ ਜਾਣਗੇ ਕਿ ਜਿਹੜਾ ਕਹਿੰਦਾ ਸੀਗਾ ਕਿ ਮੈਂ ਜਿਹੜਾ ਹੈਗਾ ਤੁਹਾਡੇ ਧਰਨਿਆਂ ਦੇ ਵਿੱਚੋਂ ਨਿਕਲਿਆ ਹੋਇਆ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਤਾਂ ਫਿਰ ਮੀਟਿੰਗਾਂ ਕਰਨ ਤੋਂ ਕਿਉਂ ਭੱਜ ਰਿਹਾ? ਅਸੀਂ ਆਪ ਖੁਦ ਉਹਨੂੰ ਘੇਰ ਕੇ ਕੱਲ ਸਵਾਲ ਕਰਾਂਗੇ।
ਪਰ ਡੀਐਸਪੀ ਨੇ ਤਾਂ ਕਿਹਾ ਵੀ ਕੱਲ ਦਾ ਜਿਹੜਾ ਪ੍ਰੋਟੈਸਟ ਹੈ ਜਥੇਬੰਦੀਆਂ ਵੱਲੋਂ ਰੱਦ ਕੀਤਾ ਗਿਆ ਹੈ।
ਕਿਸੇ ਵੀ ਤਰੀਕੇ ਦਾ ਹੋਰ ਜਥੇਬੰਦੀਆਂ ਵੱਲੋਂ ਜ਼ਰੂਰ ਜਿਨ੍ਹਾਂ ਨੂੰ ਮੀਟਿੰਗਾਂ ਮਿਲ ਚੁੱਕੀਆਂ ਉਹਨਾਂ ਦੇ ਰੱਦ ਹੋ ਚੁੱਕਿਆ। ਬੇਰੁਜ਼ਗਾਰ ਸਾਂਝੇ ਮੋਰਚੇ ਦਾ ਜਿਹੜਾ ਪ੍ਰੋਟੈਸਟ ਸਟੈਂਡ ਕਰਦਾ, ਕਿਉਂਕਿ ਸਾਡੀ ਇੱਕੋ ਹੀ ਕੰਡੀਸ਼ਨ ਹੈ ਜੋ ਸਰਕਾਰ ਜਿਹੜੀ ਹੈਗੀ ਉਸ ਤੇ ਆਉਂਦੀ ਨਹੀਂ, ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਜਿਹਨੂੰ ਅਸੀਂ ਵੋਟਾਂ ਪਾ ਕੇ ਬਣਾਇਆ, ਉਹ ਖੁਦ ਸਾਡੇ ਨਾਲ ਗੱਲਬਾਤ ਟੇਬਲ ਤੇ ਬਹਿ ਕੇ ਕਰੇ, ਅਸੀਂ ਹੋਰ ਕਿਸੇ ਨਾਲ ਵੀ ਗੱਲਬਾਤ ਨਹੀਂ ਕਰਨੀ। ਇਸ ਕਰਕੇ ਜਿੰਨਾ ਚਿਰ ਰਿਟਨ ਮੀਟਿੰਗ ਉਹਨਾਂ ਦੀ ਸਾਨੂੰ ਪੈਨਲ ਨਹੀਂ ਆਉਂਦੀ, ਸਾਡੇ ਵੱਲੋਂ ਕੋਈ ਜਿਹੜਾ ਹੈਗਾ ਅਸੀਂ ਕੈਂਸਲ ਨਹੀਂ ਕਰਨਾ, ਸਟੈਂਡ ਕਰਦਾ ਜ਼ਰੂਰ ਹੋਊਗਾ ਕੱਲ ਦਾ ਪ੍ਰੋਗਰਾਮ।
ਕਿੰਨੀਆਂ ਮੀਟਿੰਗਾਂ ਨੇ ਜਿਹੜੀਆਂ ਕਹਿ ਕੇ ਮੁੱਕਰੇ ਹੋਏ?
ਦੇਖੋ ਜੀ, ਜੇਕਰ ਸੀਐਮ ਦੀ ਗੱਲ ਕਰੀਏ ਤਾਂ ਅਣਗਿਣਤ ਚਿੱਠੀਆਂ ਉਹਨਾਂ ਵੱਲੋਂ ਹਰ ਪ੍ਰੋਗਰਾਮਾਂ ਤੇ ਵੰਡੀਆਂ ਜਾਂਦੀਆਂ ਤੇ ਅੱਜ ਤੱਕ ਕਿਸੇ ਵੀ ਜਥੇਬੰਦੀ ਦੇ ਨਾਲ ਬੈਠ ਕੇ ਟੇਬਲ ਟਾਕ ਨਹੀਂ ਕੀਤੀ ਗਈ। ਇੰਨਾ ਜ਼ਰੂਰ ਹੈ ਜਿੱਥੇ ਵੀ ਪ੍ਰੋਟੈਸਟ ਹੁੰਦਾ ਪਤਾ ਲੱਗਦਾ ਸਰਕਾਰ ਨੂੰ ਵੀ ਜ਼ਿਆਦਾ ਲੰਮਾ ਇਹ ਨਹੀਂ ਸਾਡੇ ਤੋਂ ਚੱਲਿਆ ਜਾਂਦਾ, ਇਹ ਕਹਿ ਦਿੱਤਾ ਜਾਂਦਾ ਸੀਐਮ ਨੂੰ ਮਿਲਾਵਾਂਗੇ, ਉੱਥੇ ਜਾ ਕੇ ਫਾਈਲ ਫੜਾਓ ਤੇ ਫਾਈਲ ਜਿਹੜੀ ਹੈਗੀ ਆ ਡਸਟਬਿਨ 'ਚ ਰਹਿ ਜਾਂਦੀ ਜਾਂ ਕਿੱਥੇ ਜਾਂਦੀ ਹੈ ਨਹੀਂ ਪਤਾ। ਬੈਠ ਕੇ ਜੇ ਤੱਕ ਕਿਸੇ ਜਥੇਬੰਦੀ ਨਾਲ ਮੀਟਿੰਗ ਨਹੀਂ ਕੀਤੀ, ਅਣਗਿਣਤ ਮੁੱਕਰ ਚੁੱਕੇ।
ਪਿਛਲੀਆਂ ਸਰਕਾਰਾਂ ਤੇ ਅੱਜ ਦੀ ਸਰਕਾਰ ਦੇ ਵਿੱਚ ਕਿੰਨਾ ਕੁ ਅੰਤਰ ਮੰਨਦੇ ਹੋ?
ਦੇਖੋ ਜੀ, ਇੰਨਾ ਕੁ ਅੰਤਰ ਅਸੀਂ ਜ਼ਰੂਰ ਮੰਨਦੇ ਆ, ਪਿਛਲੀਆਂ ਸਰਕਾਰਾਂ ਵੀ ਅਸੀਂ ਹੰਢਾਈਆਂ ਹੋਈਆਂ, ਉਹਨਾਂ ਵਿਰੁੱਧ ਵੀ ਸੰਘਰਸ਼ ਕੀਤਾ ਹੋਇਆ, ਉਹਨਾਂ ਤੋਂ ਵੀ ਕੁੱਟ ਵੀ ਖਾਧੀ ਹੋਈ ਹੈ, ਘਰਾਂ ਦੇ ਵਿੱਚ ਉਹ ਵੀ ਡਿਟੇਨ ਕਰਦੇ ਸੀ, ਪਰ ਅੱਜ ਤੱਕ ਇਸ ਤਰੀਕੇ ਦੇ ਨਾਲ ਘਰਾਂ ਦੇ ਵਿੱਚੋਂ ਚੱਕ ਕੇ ਲਿਆ ਕੇ ਮੋਬਾਈਲ ਬੰਦ ਕਰਕੇ ਕਿਸੇ ਨੂੰ ਥਾਣਿਆਂ ਦੇ ਵਿੱਚ ਡੱਕ ਦੇਣਾ ਤੇ ਪਰਿਵਾਰ ਨੂੰ ਉਹਨਾਂ ਦੱਸਣਾ ਵੀ ਕਿੱਥੇ ਹੈ, ਘੱਟੋ ਘੱਟ ਚੌਦਾਂ ਪੰਦਰਾਂ ਘੰਟੇ ਬੀਤ ਜਾਣ ਤੋਂ ਬਾਅਦ ਵੀ ਇਹ ਇਸ ਸਰਕਾਰ ਦੇ ਵਿੱਚ ਵੇਖਿਆ ਸੀ, ਪਹਿਲੀਆਂ ਸਰਕਾਰਾਂ 'ਚ।
ਕਿੰਨੇ ਸਾਥੀ ਨੇ ਜਿਹੜੇ ਤੁਹਾਡੇ ਅਰੈਸਟ ਕੀਤੇ ਗਏ ਸੀ?
ਦੇਖੋ, ਇਸ ਸਮੇਂ ਜਿਹੜੇ ਹੈਗੇ ਸਾਡੇ ਜਿਹੜੇ ਮੇਨ ਸਾਥੀ ਸੀਗੇ, ਕਿਉਂਕਿ ਸਾਨੂੰ ਸਾਰੇ ਅਸੀਂ ਵੀ ਇਹਨਾਂ ਨਾਲ ਹੁਣ ਤੱਕ ਇੰਨੇ ਚਿਰ ਲੜਦੇ ਹੋਗੇ, ਸਾਡੇ ਸਾਰੇ ਸਾਥੀ ਪਾਸੇ ਆਸੇ ਹੋ ਜਾਂਦੇ ਆ। ਰੇਡ ਅਣਗਿਣਤ ਘਰਾਂ ਦੇ ਵਿੱਚ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਮੇਨ ਸਾਡਾ ਸਾਥੀ ਜਿਹੜਾ ਆਗੂ ਫੜਿਆ ਗਿਆ ਸੀ ਉਹ ਜਸਵੰਤ ਘੁਬਾਇਆ ਸੀ, ਕਿਉਂਕਿ ਉਹ ਸੂਬਾ ਕਨਵੀਨਰ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਦਾ। ਉਸ ਦਾ ਜਿਹੜਾ ਹੈਗਾ ਇਸ ਤਰੀਕੇ ਨਾਲ ਇਲੀਗਲ ਡਿਟੇਨ ਹੋਣਾ ਸਾਡੀ ਜਥੇਬੰਦੀ ਲਈ ਵੀ ਨਮੋਸ਼ੀ ਸੀ, ਇਸ ਲਈ ਅਸੀਂ ਉਸ ਦਾ ਸੰਘਰਸ਼ ਵਿੱਢਿਆ ਸੀਗਾ, ਚਾਹੇ ਸਾਨੂੰ ਇਸ ਤੋਂ ਵੀ ਵੱਡਾ ਕਰਨਾ ਪੈਂਦਾ, ਉਸ ਦੀ ਰਿਹਾਈ ਦੇ ਲਈ ਇਹ ਜਿਹੜਾ ਜਿਹੜਾ ਪ੍ਰੋਟੈਸਟ ਸੀਗਾ।